ਸੋ ਮੈਂ ਕੱਲ੍ਹ ਇੱਕ ਬਿਆਨ ਸੁਣਦਾ ਸੀਗਾ ਆਪਣੇ ਪੁਨਰ ਸੁਰਜੀਤ ਵਾਲੇ ਜਿਹੜੇ ਆਪਣੇ ਹਲਕੇ ਨਾਲ ਸੰਬੰਧਿਤ ਆ, ਤੇ ਉਹ ਕਹਿੰਦੇ ਸੀ ਅਕਾਲ ਤਖਤ ਸਾਹਿਬ ਦੀ ਹੁਕਮ ਨਹੀਂ ਮੰਨੇ, ਆਹ ਨਹੀਂ ਕੀਤਾ, ਵੱਡੀਆਂ ਸਿਧਾਂਤਕ ਗੱਲਾਂ ਕਰਦੇ ਸੀ। ਸਾਡੇ ਸਤਿਕਾਰਯੋਗ ਨੇ, ਉਹ ਸਾਤੋਂ ਉਮਰ 'ਚ ਵੀ ਵੱਡੇ ਨੇ, ਇਕੱਠੇ ਵੀ ਅਕਾਲੀ ਦਲ 'ਚ ਰਹੇ ਆ। ਤੇ ਪਰ ਮੈਨੂੰ ਇੱਕ ਗੱਲ ਨਹੀਂ ਸਮਝ ਆਈ, ਇਹ ਤੁਸੀਂ ਸਾਰੇ ਪਿੰਡੋਂ ਪਿੰਡੀ ਗਰਾਊਂਡ ਰਿਐਲਿਟੀ ਤੁਸੀਂ ਜਾਣਦੇ ਹੋ ਕਿ ਉਹਨਾਂ ਨੇ ਵੋਟਾਂ ਤਾਂ ਕਾਂਗਰਸ ਨੂੰ ਪਵਾਈਆਂ। ਅਕਾਲ ਤਖਤ ਸਾਹਿਬ ਆਪਾਂ ਕਹਿੰਦੇ ਆ ਕਿ ਸਾਡੀ ਬਹੁਤ ਮਹਾਨ ਸੰਸਥਾ ਵਾ। ਅਕਾਲ ਤਖਤ ਸਾਹਿਬ ਨੂੰ ਅਸੀਂ ਹਮੇਸ਼ਾ, ਅਕਾਲ ਤਖਤ ਸਾਹਿਬ ਤੋਂ ਉੱਪਰ ਸਾਡੇ ਲਈ ਕੋਈ ਨਹੀਂ, ਸਾਡੇ ਲਈ ਸਾਰਿਆਂ ਨਾਲੋਂ ਵੱਡੀ ਕੋਰਟ ਸਾਡੀ ਅਕਾਲ ਤਖਤ ਸਾਹਿਬ ਆ। ਪਰ ਜਿਹੜੇ ਕਾਂਗਰਸੀਆਂ ਨੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਾਇਆ, ਉਸੇ ਹੀ ਅਸੀਂ ਕਾਂਗਰਸੀਆਂ ਨੂੰ ਵੋਟਾਂ ਪਾਈਆਂ। ਇਹ ਸਿਧਾਂਤ ਕਿੱਥੇ ਚਲੇ ਜਾਂਦਾ? ਮੈਨੂੰ ਸਿਧਾਂਤਕ ਗੱਲਾਂ ਸਮਝ ਨਹੀਂ ਆਉਂਦੀਆਂ। ਚੋਣ ਨਿਸ਼ਾਨ ਟਰੱਕ ਦੀਆਂ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਦੇਖ ਲਿਓ, ਜਿੱਥੇ ਉੱਥੇ ਪੁਨਰ ਸੁਰਜੀਤ ਵਾਲਿਆਂ ਨੇ ਨਹੀਂ ਕੋਈ ਕੈਂਡੀਡੇਟ ਖੜ੍ਹਾ ਕੀਤਾ ਹੋਇਆ ਸੀ, ਤੇ ਉਹ ਵੋਟਾਂ ਜਿਹੜੀਆਂ ਟਰੱਕ ਵਾਲੀਆਂ ਉਹ ਸਿੱਧੀਆਂ ਕਿੱਥੇ ਜਾਂਦੀਆਂ ਉਹ ਦੇਖ ਲਿਓ। ਉਹ ਸਿੱਧੀਆਂ ਡਾਇਵਰਟ ਕਾਂਗਰਸ, ਕੱਲੇ ਕੱਲੇ ਪਿੰਡ ਦਾ ਜੇ ਕਹੋ ਵੇਰਵਾ ਵੀ ਤੁਹਾਨੂੰ ਮੈਂ ਭੇਜ ਦੂੰਗਾ ਤੇ ਤੁਸੀਂ ਵੇਰਵੇ ਲੈ ਕੇ ਟਾਈਮ ਹੋ ਥੋੜਾ ਡਿਟੇਲ ਚ ਰਾਤ ਨੂੰ ਬਹਿ ਕੇ ਦੇਖ ਲਿਓ। ਤੇ ਬਿਲਕੁਲ ਐਜ਼ it is ਜਿੰਨੀ ਫਿਗਰ ਟਰੱਕ ਨੂੰ ਪਈ ਆ ਓਮਨੀ ਕਾਂਗਰਸ ਨੂੰ, ਉਹ ਸਿੱਧੀ ਉੱਥੇ ਮਰਜ ਹੁੰਦੀ ਹੈ। ਸੋ ਸਿਧਾਂਤਕ ਗੱਲਾਂ ਕਰਨੀਆਂ ਸੌਖੀਆਂ ਨੇ, ਉਹਨਾਂ ਤੇ ਨਿਭਣਾ ਔਖਾ ਵਾ। ਤੇ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਉਣ ਦੀਆਂ ਜਿਹੜੇ ਯਤਨ ਕਰ ਰਹੇ ਆ, ਇਹ ਕਦੇ ਵੀ ਮਨਸੂਬੇ 'ਚ ਕਾਮਯਾਬ ਨਹੀਂ ਹੋਣਗੇ। ਗੁਰੂ ਮਹਾਰਾਜ ਬੜਾ ਬੇਅੰਤ ਆ, ਬੜਾ ਕੂੜ ਪ੍ਰਚਾਰ ਕੀਤਾ, ਪਿੰਡਾਂ 'ਚ ਵੀ ਬੜਾ ਸਾਡੇ ਵਰਕਰਾਂ ਨੂੰ ਵੀ ਗੁੰਮਰਾਹ ਕੀਤਾ ਕਿ ਅਸੀਂ ਇਕੱਠੇ ਹੋ ਰਹੇ ਆ, ਆਹ ਹੋ ਰਹੇ ਆ, ਵਾਹ ਹੋ ਰਹੇ ਆ। ਤੇ ਜਿਹੜੀਆਂ ਮਾੜੀਆਂ ਮੋਟੀਆਂ ਵੋਟਾਂ ਵੀ ਅਗਲਾ ਹੁਣ ਵਰਕਰ ਵੀ ਸਾਡਾ ਜਿਹੜਾ ਕਿਤੇ ਨਾ ਕਿਤੇ ਕਿੰਨਾ ਚਿਰ ਲੰਬਾ ਸਮਾਂ ਨਾਲ ਰਿਹਾ ਹੁੰਦਾ, ਉਹਨੂੰ ਵੀ ਇੱਕਦਮ ਭੰਬਲ ਭੂਸੇ 'ਚ ਹੁੰਦਾ ਕਿ ਯਾਰ ਕਿਤੇ ਦੀਵਾਰ 'ਚ ਹੀ ਨਾ ਆ ਜਾਣ, ਸਾਡਾ ਨੁਕਸਾਨ ਨਾ ਹੋ ਜਾਵੇ। ਇਹ ਬਹੁਤ ਉਦਾਹਰਨ ਤੌਰ ਤੇ 50-60% ਲੋਕ ਇਹ ਚੀਜ਼ਾਂ ਸੋਚਦੇ। ਸਾਰਿਆਂ ਨੂੰ ਪਹਿਲਾਂ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ। ਇਸ ਮੌਸਮ 'ਚ ਜਿਹੜੇ ਤੁਸੀਂ ਚੱਲ ਕੇ ਆਏ ਹੋ, ਤੇ ਨਾਲ ਹੀ ਮੈਂ ਸਮੂਹ ਆਪਦੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬੜੇ ਸ਼ਾਰਟ ਨੋਟਿਸ 'ਚ ਆਏ ਨੇ। ਅਸਲ ਮੇਨ ਬੇਸ਼ੱਕ ਰਿਜ਼ਲਟ 17 ਤਰੀਕ ਨੂੰ ਆ ਗਿਆ ਸੀ ਦਸੰਬਰ ਨੂੰ, ਪਰ ਆਪਣਾ ਅੱਜ 16 ਦਿਨ ਬਾਅਦ ਰੱਖਣ ਦਾ ਕਾਰਨ ਇਹੀ ਸੀ ਕਿ ਆਪਣੇ ਸ਼ਹੀਦੀ ਦਿਨ ਚੱਲਦੇ ਪਏ ਸੀ ਸਾਹਿਬਜ਼ਾਦਿਆਂ ਦੇ, ਉਸ ਕਰਕੇ ਆਪਾਂ ਸਗੋਂ ਉਹ ਸਾਡੇ ਕਹਿਰ ਦੇ ਦਿਨ ਹੁੰਦੇ ਆ ਤੇ ਉਹ ਮੌਕੇ ਤੇ ਆਪਾਂ ਮਾਣ ਸਨਮਾਨ ਕਰੀਏ, ਸਰੋਪੇ ਪਾਈਏ ਤੇ ਉਹ ਆਪਾਂ ਨੂੰ ਸੋਭਾ ਨਹੀਂ ਦਿੰਦੇ। ਸੋ ਜਿੰਨਾ ਵੀ ਉਹਨਾਂ ਨੂੰ ਯਾਦ ਕੀਤਾ ਜਾਵੇ, ਉਹਨਾਂ ਦੀ ਕੁਰਬਾਨੀ ਨੂੰ ਯਾਦ ਕੀਤਾ ਜਾਵੇ, ਓਨਾ ਥੋੜ੍ਹਾ। ਸੋ ਉਹਨਾਂ ਦੇ ਕੋਟਨ ਕੋਟ ਉਹਨਾਂ ਦੀ ਕੁਰਬਾਨੀ ਨੂੰ ਪ੍ਰਵਾਨ ਪ੍ਰਣਾਮ ਆ ਜੀ। ਸੋ ਹੁਣ ਮੈਂ ਪ੍ਰੈਸ ਕਾਨਫਰੰਸ ਜਿਹੜੇ ਆਪਾਂ ਜਿਸ ਸੰਬੰਧ ਚ ਕੀਤੀ ਕਿ ਮੇਨ ਤਾਂ ਅਕਾਲੀ ਯੋਧੇ ਕਹੂੰਗਾ ਮੈਂ। ਆਮ ਤੌਰ ਤੇ ਛੋਟੀਆਂ ਇਲੈਕਸ਼ਨਾਂ ਸਰਕਾਰਾਂ ਦੀਆਂ ਹੁੰਦੀਆਂ ਨੇ, ਜਿੱਥੇ ਸਰਕਾਰਾਂ ਧੱਕਾ ਵੀ ਕਰਦੀਆਂ ਨੇ, ਤੇ ਉਸ ਮੌਕੇ ਤੇ ਜਿਹੜੇ ਕੈਂਡੀਡੇਟਾਂ ਦਾ ਖੜਨਾ ਹੀ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਇੱਕ ਕੈਂਡੀਡੇਟ ਸਾਡੇ ਸਾਰੇ ਤਕੜੇ ਹੋ ਕੇ ਲੜਾਈ ਵੀ ਲੜੇ, ਅਸੀਂ ਸੀਟਾਂ ਵੀ ਜਿੱਤੀਆਂ, ਬਹੁਤ ਸਾਰੇ ਪਿੰਡਾਂ 'ਚੋਂ ਅਸੀਂ ਸ਼ਾਨਦਾਰ ਜਿੱਤਾਂ ਵੀ ਪ੍ਰਾਪਤ ਕੀਤੀਆਂ। ਸੋ ਕਰੀਬ ਤੇ ਕਰੀਬ ਜ਼ਿਲ੍ਹਾ ਪ੍ਰੀਸ਼ਦ ਦੀ ਪਰਫਾਰਮੈਂਸ ਦੇ ਹਿਸਾਬ ਨਾਲ ਅਸੀਂ ਚਾਰ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਸੀਗੇ ਬਣੇ ਹੋਏ ਹਲਕਾ ਨਕੋਦਰ ਦੇ, ਜਿਹਦੇ ਚੋਂ ਸਾਨੂੰ 11,500 ਵੋਟ ਪਈ ਆ। ਤੇ ਸਮੂਹ ਵਰਕਰ ਸਾਹਿਬਾਨਾਂ ਦਾ, ਸਾਡੇ ਪਾਰਟੀ ਦੇ ਲੀਡਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਪੈਰਾਂ ਤੇ ਖੜਾ ਕੀਤਾ। ਸੋ ਇਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ। ਬੜੇ ਤਕੜੇ ਹੋ ਕੇ ਲੜਾਈ ਲੜੀ, ਕਿਉਂਕਿ ਦੂਜੇ ਪਾਸੇ ਆਪਾਂ ਜੱਗ ਜ਼ਾਹਰ ਆ ਤੇ ਜਿਹੜਾ ਇੱਕ ਬੇਬਾਕ ਗੱਠਜੋੜ ਹੋਇਆ ਸੀਗਾ ਕਾਂਗਰਸ ਦਾ, ਬਸਪਾ ਦਾ ਤੇ ਆਪਣੇ ਜਿਹੜੇ ਪੁਨਰ ਸੁਰਜੀਤ ਵਾਲੇ ਅਕਾਲੀ ਦਲ ਬਣਾਇਆ ਇਹਨਾਂ ਨੇ, ਇਹਨਾਂ ਦਾ। ਉਸ ਦੇ ਬਾਵਜੂਦ ਆਮ ਆਦਮੀ ਪਾਰਟੀ ਨੇ ਵੀ ਅੱਡੀ ਚੋਟੀ ਦਾ ਜ਼ੋਰ ਲਾਇਆ ਸ਼੍ਰੋਮਣੀ ਅਕਾਲੀ ਦਲ ਨੂੰ ਹਰਾਉਣ ਦੇ ਲਈ, ਤੇ ਜਿਹਦੀ ਮਹਾਰਾਜ ਦੇ ਕਿਰਪਾ ਦੇ ਨਾਲ ਆਪਾਂ ਸੀਟਾਂ ਵੀ ਜਿੱਤੀਆਂ। ਬਹੁਤ ਪਿੰਡਾਂ 'ਚ ਬਹੁਤ ਵਧੀਆ ਪਰਫਾਰਮੈਂਸਾਂ ਰਹੀਆਂ ਨੇ। ਸੋ ਮੈਂ ਕੱਲ ਇੱਕ ਬਿਆਨ ਸੁਣਦਾ ਸੀਗਾ ਆਪਣੇ ਪੁਨਰ ਸੁਰਜੀਤ ਵਾਲੇ ਜਿਹੜੇ ਆਪਣੇ ਹਲਕੇ ਨਾਲ ਸੰਬੰਧਿਤ ਆ, ਤੇ ਉਹ ਕਹਿੰਦੇ ਸੀ ਅਕਾਲ ਤਖਤ ਸਾਹਿਬ ਦੀ ਹੁਕਮ ਨਹੀਂ ਮੰਨੇ, ਆਹ ਨਹੀਂ ਕੀਤਾ, ਵੱਡੀਆਂ ਸਿਧਾਂਤਕ ਗੱਲਾਂ ਕਰਦੇ ਸੀ। ਸਾਡੇ ਸਤਿਕਾਰਯੋਗ ਨੇ, ਉਹ ਸਾਤੋਂ ਉਮਰ 'ਚ ਵੀ ਵੱਡੇ ਨੇ, ਇਕੱਠੇ ਵੀ ਅਕਾਲੀ ਦਲ 'ਚ ਰਹੇ ਆ। ਤੇ ਪਰ ਮੈਨੂੰ ਇੱਕ ਗੱਲ ਨਹੀਂ ਸਮਝ ਆਈ, ਇਹ ਤੁਸੀਂ ਸਾਰੇ ਪਿੰਡੋਂ ਪਿੰਡੀ ਗਰਾਊਂਡ ਰਿਐਲਿਟੀ ਤੁਸੀਂ ਜਾਣਦੇ ਹੋ ਕਿ ਉਹਨਾਂ ਨੇ ਵੋਟਾਂ ਤਾਂ ਕਾਂਗਰਸ ਨੂੰ ਪਵਾਈਆਂ। ਅਕਾਲ ਤਖਤ ਸਾਹਿਬ ਆਪਾਂ ਕਹਿੰਦੇ ਆ ਕਿ ਸਾਡੀ ਬਹੁਤ ਮਹਾਨ ਸੰਸਥਾ ਵਾ। ਅਕਾਲ ਤਖਤ ਸਾਹਿਬ ਨੂੰ ਅਸੀਂ ਹਮੇਸ਼ਾ, ਅਕਾਲ ਤਖਤ ਸਾਹਿਬ ਤੋਂ ਉੱਪਰ ਸਾਡੇ ਲਈ ਕੋਈ ਨਹੀਂ, ਸਾਡੇ ਲਈ ਸਾਰਿਆਂ ਨਾਲੋਂ ਵੱਡੀ ਕੋਰਟ ਸਾਡੀ ਅਕਾਲ ਤਖਤ ਸਾਹਿਬ ਆ। ਪਰ ਜਿਹੜੇ ਕਾਂਗਰਸੀਆਂ ਨੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਾਇਆ, ਉਸੇ ਹੀ ਅਸੀਂ ਕਾਂਗਰਸੀਆਂ ਨੂੰ ਵੋਟਾਂ ਪਾਈਆਂ। ਇਹ ਸਿਧਾਂਤ ਕਿੱਥੇ ਚਲੇ ਜਾਂਦਾ? ਮੈਨੂੰ ਸਿਧਾਂਤਕ ਗੱਲਾਂ ਸਮਝ ਨਹੀਂ ਆਉਂਦੀਆਂ।
ਚੋਣ ਨਿਸ਼ਾਨ ਟਰੱਕ ਦੀਆਂ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਦੇਖ ਲਿਓ, ਜਿੱਥੇ ਉੱਥੇ ਪੁਨਰ ਸੁਰਜੀਤ ਵਾਲਿਆਂ ਨੇ ਨਹੀਂ ਕੋਈ ਕੈਂਡੀਡੇਟ ਖੜਾ ਕੀਤਾ ਹੋਇਆ ਸੀ, ਤੇ ਉਹ ਵੋਟਾਂ ਜਿਹੜੀਆਂ ਟਰੱਕ ਵਾਲੀਆਂ ਉਹ ਸਿੱਧੀਆਂ ਕਿੱਥੇ ਜਾਂਦੀਆਂ ਉਹ ਦੇਖ ਲਿਓ। ਉਹ ਸਿੱਧੀਆਂ ਡਾਇਵਰਟ ਕਾਂਗਰਸ। ਕੱਲੇ ਕੱਲੇ ਪਿੰਡ ਦਾ ਜੇ ਕਹੋ ਵੇਰਵਾ ਵੀ ਤੁਹਾਨੂੰ ਮੈਂ ਭੇਜ ਦੂੰਗਾ ਤੇ ਤੁਸੀਂ ਟਾਈਮ ਹੋਊ ਥੋੜਾ ਡਿਟੇਲ ਚ ਰਾਤ ਨੂੰ ਬਹਿ ਕੇ ਦੇਖ ਲਿਓ। ਤੇ ਬਿਲਕੁਲ ਐਜ਼ it is ਜਿੰਨੀ ਫਿਗਰ ਟਰੱਕ ਨੂੰ ਪਈ ਆ ਓਮਨੀ ਕਾਂਗਰਸ ਨੂੰ, ਉਹ ਸਿੱਧੀ ਉੱਥੇ ਮਰਜ ਹੁੰਦੀ ਹੈ। ਸੋ ਸਿਧਾਂਤਕ ਗੱਲਾਂ ਕਰਨੀਆਂ ਸੌਖੀਆਂ ਨੇ, ਉਹਨਾਂ ਤੇ ਨਿਭਣਾ ਔਖਾ ਵਾ। ਤੇ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਉਣ ਦੀਆਂ ਜਿਹੜੇ ਯਤਨ ਕਰ ਰਹੇ ਆ, ਇਹ ਕਦੇ ਵੀ ਮਨਸੂਬੇ 'ਚ ਕਾਮਯਾਬ ਨਹੀਂ ਹੋਣਗੇ। ਗੁਰੂ ਮਹਾਰਾਜ ਬੜਾ ਬੇਅੰਤ ਆ, ਬੜਾ ਕੂੜ ਪ੍ਰਚਾਰ ਕੀਤਾ, ਪਿੰਡਾਂ 'ਚ ਵੀ ਬੜੇ ਸਾਡੇ ਵਰਕਰਾਂ ਨੂੰ ਵੀ ਗੁੰਮਰਾਹ ਕੀਤਾ ਕਿ ਅਸੀਂ ਇਕੱਠੇ ਹੋ ਰਹੇ ਆ, ਆਹ ਹੋ ਰਹੇ ਆ, ਵਾਹ ਹੋ ਰਹੇ ਆ। ਤੇ ਜਿਹੜੀਆਂ ਮਾੜੀਆਂ ਮੋਟੀਆਂ ਵੋਟਾਂ ਵੀ ਅਗਲਾ ਹੁਣ ਵਰਕਰ ਵੀ ਸਾਡਾ ਜਿਹੜਾ ਕਿਤੇ ਨਾ ਕਿਤੇ ਕਿੰਨਾ ਚਿਰ ਲੰਬਾ ਸਮਾਂ ਨਾਲ ਰਿਹਾ ਹੁੰਦਾ, ਉਹਨੂੰ ਵੀ ਇੱਕਦਮ ਭੰਬਲ ਭੂਸੇ 'ਚ ਹੁੰਦਾ ਕਿ ਯਾਰ ਕਿਤੇ ਦੀਵਾਰ 'ਚ ਹੀ ਨਾ ਆ ਜਾਣ, ਸਾਡਾ ਨੁਕਸਾਨ ਨਾ ਹੋ ਜਾਵੇ। ਇਹ ਬਹੁਤ ਉਦਾਹਰਨ ਤੌਰ ਤੇ 50-60% ਲੋਕ ਇਹ ਚੀਜ਼ਾਂ ਸੋਚਦੇ। ਸੋ ਤਕੜੇ ਹੋ ਕੇ 2027 ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰਹਿਨੁਮਾਈ ਹੇਠ ਸਰਕਾਰ ਬਣੂਗੀ ਤੇ ਨਕੋਦਰ ਹਲਕਾ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ 'ਚ ਪਾਵਾਂਗੇ।
ਬੋਲੇ ਸੋ ਨਿਹਾਲ।
ਇਹ ਸਾਡਾ ਵਾਅਦਾ। ਸਾਡੇ ਜਿਹੜੇ ਉਧਰ ਵੀ ਸਪੋਰਟਰ ਆ, ਸਾਡੇ ਭੈਣ ਭਰਾ ਨੇ, ਅਸੀਂ ਇਕੱਠੇ ਅਕਾਲੀ ਦਲ 'ਚ ਰਹੇ ਹਾਂ। ਕੁਝ ਇਹ ਕਹੋ ਕਿ ਰਾਜਕਮਲ ਸਿੰਘ ਆਪ ਇਕੱਲਾ ਵੱਡਾ ਨਹੀਂ, ਇਹ ਮੇਰੀ ਬੇਵਕੂਫੀ ਹੋਊਗੀ ਜੇ ਮੈਂ ਸੋਚੂੰਗਾ। ਤੇ ਹਮੇਸ਼ਾ ਕੋਈ ਵੀ ਬੰਦਾ ਹੁੰਦਾ ਉਹ ਪਾਰਟੀ ਨਾਲ ਵੱਡਾ ਹੁੰਦਾ ਵਾ, ਕਿਉਂਕਿ 1920 ਚ ਸਾਡੇ ਬਜ਼ੁਰਗਾਂ ਨੇ ਬਣਾਈ ਹੋਈ ਪਾਰਟੀ ਆ। ਹਰ ਇੱਕ ਇਨਸਾਨ ਦਾ ਇਸ ਪਾਰਟੀ 'ਚ ਯੋਗਦਾਨ ਆ, ਕੋਈ ਥੋੜਾ ਕੋਈ ਬਹੁਤਾ, ਚਾਹੇ ਮੋਰਚਿਆਂ ਦੇ ਹਿਸਾਬ ਨਾਲ ਲਾ ਲਓ, ਚਾਹੇ ਤੁਸੀਂ ਜੇਲ੍ਹਾਂ ਕੱਟੀਆਂ ਉਸ ਹਿਸਾਬ ਨਾਲ ਲਾ ਲਓ। ਸਾਡੇ ਪਰਿਵਾਰ ਵੀ ਜਿਵੇਂ ਗੁਰੂ ਮਹਾਰਾਜ ਨੇ ਸੇਵਾ ਲਈ, ਸਾਡੇ 1982 'ਚ ਦਾਦਾ ਜੀ ਧਰਮ ਯੁੱਧ ਮੋਰਚੇ 'ਚ ਸ਼ਹੀਦ ਹੋਏ, ਫਿਰ ਸਾਡੇ ਪਿਤਾ ਜੀ ਸ਼੍ਰੋਮਣੀ ਅਕਾਲੀ ਦਲ ਦੀ ਹਲਕਾ ਨੂਰਮਹਿਲ ਤੋਂ ਨੁਮਾਇੰਦਗੀ ਕੀਤੀ, ਐਮਐਲਏ ਬਣੇ ਦੋ ਵਾਰ। ਫਿਰ ਸਾਡੇ ਉਹਨਾਂ ਦੀ ਡੈਥ ਤੋਂ ਬਾਅਦ ਮੇਰੇ ਮਾਤਾ ਜੀ ਉਹ ਐਮਐਲਏ ਬਣੇ। ਚਲੋ ਹੁਣ ਦਾਸ ਨੂੰ ਸੇਵਾਦਾਰ ਤੌਰ ਤੇ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਆਪਾਂ ਕਰਦੇ ਹਾਂ। ਤੇ ਪਾਰਟੀ ਦੇ ਹਰ ਵਰਕਰ ਨੂੰ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਆ, ਉਹਨੂੰ ਮੈਂ ਇਹੀ ਬੇਨਤੀ ਕਰਦਾ, ਤੁਹਾਡੇ ਲਈ ਹਮੇਸ਼ਾ ਰਾਹ ਖੁੱਲੇ ਆ, ਤੁਹਾਡੀ ਆਪਦੀ ਪਾਰਟੀ ਆ, ਤੁਸੀਂ ਇਸ ਪਾਰਟੀ ਨੂੰ ਬਣਾਉਣ ਵਾਲੇ ਹੋ। ਤੋਂ ਹੁਣ ਆਪਾਂ ਤਕੜੇ ਹੋ ਕੇ ਭਾਈਚਾਰਕ ਸਾਂਝ ਨੂੰ ਇਕੱਠੇ ਰਹਿੰਦੇ ਹੋਏ ਆਪਾਂ ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਈਏ। ਸੋ ਆਪਣਾ ਤਲਵਣ ਜ਼ਿਲ੍ਹਾ ਪ੍ਰੀਸ਼ਦ 'ਚ ਵੀ ਸਿਰਫ ਕੇਵਲ ਤੇ ਕੇਵਲ 600 ਵੋਟ ਦਾ ਫਰਕ ਸੀਗਾ, ਉਹ ਵੀ ਆਪਾਂ ਬਹੁਤ ਕਲੋਜ਼ ਫਾਈਟ ਤੋਂ ਹਰੇ ਆ ਤੇ ਸਾਡਾ ਆਮ ਆਦਮੀ ਪਾਰਟੀ ਨਾਲ ਕਰੀਬ 600 ਵੋਟ ਦਾ ਫਰਕ ਸੀਗਾ ਤੇ ਬੜੀ ਸੋਹਣੀ ਪਰਫਾਰਮੈਂਸ ਰਹੀ। ਇੱਕ ਤਾਂ ਮੈਨੂੰ 30 ਤਰੀਕ ਨੂੰ ਕੋਆਰਡੀਨੇਟਰ ਲਾਇਆ ਜੀ ਤੇ ਇੱਕ ਤੋਂ ਕਾਗਜ਼ ਭਰਨੇ ਸੀ ਤੇ 4 ਤੱਕ ਫਿਰ ਮਤਲਬ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਅਸੀਂ ਤਕੜੇ ਹੋ ਕੇ ਲੜਾਈ ਲੜੀ ਆ। ਮੈਂ ਕਾਹਦੀ ਲੜਾਈ ਲੜੀ ਆ, ਮੇਰੇ ਭਰਾ ਸਾਰੇ ਖੜੇ ਆ, ਇਹਨਾਂ ਨੇ ਲੜਾਈ ਲੜੀ ਆ, ਮੈਂ ਤਾਂ ਕੁਝ ਨਹੀਂ ਕਰਨ ਯੋਗ ਤੇ ਮਾਲਕ ਇਹਨਾਂ ਦੇ ਭਰਾਵਾਂ ਦੇ ਸਾਥ ਨਾਲ ਹੀ ਅਸੀਂ ਸਾਰੇ ਚੱਲਦੇ ਆ ਤੇ ਤੁਹਾਡਾ ਭਾਈਚਾਰੇ ਨਾਲ ਤੁਸੀਂ ਬੜਾ ਸਾਥ ਦਿੰਦੇ ਹੋ ਤੇ ਤਾਂ ਇਹ ਸਾਰੀਆਂ ਚੀਜ਼ਾਂ ਸੰਭਵ ਆ। ਸੋ ਹੁਣ ਤੁਸੀਂ ਜਿਹੜਾ ਵੀ ਆਪਾਂ ਨੂੰ ਮੈਂ ਦੱਸਦਾ, ਜ਼ਿਲ੍ਹਾ ਪ੍ਰੀਸ਼ਦ ਚਾਰੇ ਇਲੈਕਸ਼ਨਾਂ ਚ, ਚਾਰੇ ਜ਼ਿਲ੍ਹਾ ਪ੍ਰੀਸ਼ਦ ਚ ਆਪਾਂ ਨੂੰ 11,500 ਅਕਾਲੀ ਦਲ ਨੂੰ ਵੋਟ ਪਈ ਆ ਹਲਕਾ ਨਕੋਦਰ ਦੇ ਚਾਰੇ ਜ਼ੋਨਾਂ ਚ। ਸੋ ਹੁਣ ਤੁਸੀਂ ਜਿਹੜਾ ਵੀ ਮੈਂ ਤੁਹਾਡਾ ਆਇਆਂ ਦਾ ਜੀ ਆਇਆਂ ਆਖਦਾ ਜੀ, ਤੁਹਾਨੂੰ ਧੰਨਵਾਦ ਕਰਦਾ।
ਭੁੱਲਰ ਸਾਹਿਬ, ਅਕਾਲੀ ਦਲ ਦੋ ਜਿਹੜੇ ਗਠਬੰਧਨ ਹੈਗੇ, ਅਲੱਗ-ਅਲੱਗ ਹੈਗੇ ਆ, ਇਹ ਇਕੱਠੇ ਹੋਣਗੇ ਜਾਂ ਨਹੀਂ ਹੋਣਗੇ?
ਇਹ ਤਾਂ ਜੀ ਹੁਣ ਤੁਸੀਂ ਕੱਲ ਵੀ ਇਹ ਬਿਆਨ ਦੇਖੇ ਹੀ ਆ ਜੀ, ਤੇ ਉਹ ਤਾਂ ਜਿਵੇਂ ਕਹਿੰਦੇ ਆ ਅਕਾਲ ਤਖਤ ਸਾਹਿਬ ਦਾ, ਉਹ ਕਹਿੰਦੇ ਆ ਕਿ ਤੁਸੀਂ ਨਹੀਂ ਮੰਨਦੇ, ਪਰ ਅਸਲ 'ਚ ਉਹ ਨਹੀਂ ਮੰਨਦੇ। ਚੁੱਲ੍ਹਾ ਸਮੇਟਣ ਦੀ ਗੱਲ ਕੀਤੀ ਸੀ, ਚੁੱਲ੍ਹਾ ਆਪ ਦੂਜਾ ਬਣਾਇਆ। ਜਥੇਦਾਰ ਜਿਹੜੇ ਜਥੇਦਾਰ ਉੱਥੇ ਬੈਠੇ, ਕਹਿਣ ਦਾ ਮਤਲਬ ਜਥੇਦਾਰ ਸਾਹਿਬ ਉਹ ਪਦਵੀ ਬਹੁਤ ਉੱਚੀ ਆ ਤੇ ਜੋ ਹੁਕਮ ਆਇਆ ਉਹ ਸਿਰ ਮੱਥੇ ਅਸੀਂ ਨਿਭਾਇਆ ਵੀ ਆ, ਸਾਰਾ ਭਰਤੀ ਵੀ ਕੀਤੀ ਆ। ਸੁਖਬੀਰ ਜੀ ਨੇ ਅਸਤੀਫਾ ਵੀ ਦੇਤਾ ਸੀ, ਅਸਤੀਫਾ ਦੇ ਕੇ ਸ਼੍ਰੋਮਣੀ ਉੱਥੇ 2 ਦਸੰਬਰ ਨੂੰ ਉੱਥੇ ਗਏ ਸੀਗੇ। ਉਦੋਂ ਬਾਅਦ ਜੋ ਪ੍ਰਕਿਰਿਆ ਉਹਨਾਂ ਨੇ ਅਡਾਪਟ ਕਰਨ ਨੂੰ ਕਹੀ ਸੀ, ਅਸੀਂ ਜਿੰਨੇ ਸਾਰੇ 7 ਮੈਂਬਰੀ ਕਮੇਟੀ ਵਾਲੇ ਸੀ ਸਾਰੇ ਵਿੱਚ ਵੀ ਪਾਏ ਆ। ਤੇ ਹੁਣ ਵੱਖਰੇ ਇਹਨਾਂ ਦਾ ਚੁੱਲ੍ਹਾ ਹੀ ਵੱਖਰਾ ਬਣਾਉਣ ਦੀ ਸੋਚ ਸੀ, ਉਹਦਾ ਆਪਾਂ ਕੀ ਕਹਿ ਸਕਦੇ।
ਭੁੱਲਰ ਸਾਹਿਬ, ਇਲੈਕਸ਼ਨ ਆ ਰਹੀ ਆ ਨੂਰਮਹਿਲ ਅਤੇ ਨਕੋਦਰ ਦੀ ਕੌਂਸਲਾਂ ਦੀ, ਵਾਰਡਬੰਦੀ ਹੋਈ ਆ ਦੋਵੇਂ ਥਾਂ ਤੇ, ਵਾਰਡਬੰਦੀ ਨੂੰ ਲੈ ਕੇ ਤੁਹਾਡਾ ਕੋਈ ਹੈ ਸਵਾਲ?
ਵਾਰਡਬੰਦੀ ਜੀ ਸਾਰੇ ਆਪਾਂ ਤਾਂ ਜਿਹੜਾ ਹੈਗਾ ਵਾ ਇਲੈਕਸ਼ਨ ਆਪਾਂ ਸਾਰੇ ਲੜਾਂਗੇ। ਬਾਕੀ ਇੱਕ ਸਾਡੀ ਅੱਜ ਸ਼ਾਮ ਨੂੰ ਮੀਟਿੰਗ ਵੀ ਰੱਖੀ ਆ, ਉਹ ਜਿਹੜਾ ਵੀ ਜਿਵੇਂ ਵੀ ਵਾਰਡਬੰਦੀ ਹੋਈ ਆ ਉਸ ਹਿਸਾਬ ਨਾਲ। ਹੁਣ ਅਸੀਂ ਸਰਕਾਰ 'ਚ ਤਾਂ ਹੈ ਨਹੀਂ, ਜੋ ਵਾਰਡਬੰਦੀ ਹੈਗੀ ਆ ਜਿਵੇਂ ਹੁਣ ਸਰਕਾਰ ਵਾਲਿਆਂ ਨੇ ਕਰਾਈ ਆ ਉਵੇਂ ਇਲੈਕਸ਼ਨ ਲੜਾਂਗੇ, ਤਕੜੇ ਹੋ ਕੇ ਲੜਾਂਗੇ ਤੇ ਮਹਾਰਾਜ ਕੇ ਮਿਹਰ ਕਰੂਗਾ ਤੇ ਜਿੱਤਾਂਗੇ।
ਵਾਰਡਬੰਦੀ ਬਿਲਕੁਲ ਸਹੀ ਹੋਈ ਹੈ ਤੁਹਾਡੇ ਹਿਸਾਬ ਨਾਲ?
ਭਾਜੀ ਇਹ ਤਾਂ ਕਿੱਥੇ ਹੁੰਦੀ ਹੁੰਦੀ ਆ, ਤੁਹਾਨੂੰ ਪਤਾ ਹੀ ਆ ਸਰਕਾਰਾਂ 'ਚ ਕਿਤੇ ਉਹ ਅਗਲੇ ਨੇ ਆਪਦੇ ਕੈਂਡੀਡੇਟ ਦੇ ਹਿਸਾਬ ਨਾਲ ਤਰੋੜ ਮਰੋੜ ਕੀਤੀ ਹੁੰਦੀ ਆ, ਉਹ ਕਿਤੇ ਕਦੇ ਵੀ ਨਹੀਂ ਹੁੰਦੀ ਹੁੰਦੀ। ਆਪ ਹੁਣ ਆਹ ਕਾਲੀ ਵਾਲਾ ਨੂਰਮਹਿਲ ਤੋਂ ਵਾਰਡ ਆ, ਉਹਦੇ ਆਪਦੇ ਜਿੱਥੋਂ ਖੜਦਾ ਵਿਚਾਰੇ ਦੇ ਉਹਦੀਆਂ ਕੱਟ ਕੇ ਮਾਡਲ ਟਾਊਨ 'ਚ ਪਾਤੀਆਂ ਵੋਟਾਂ, ਠੀਕ ਹੈ ਨਾ। ਇਹ ਤਾਂ ਬਹੁਤ ਹੁਣ ਚਲੋ ਆਪਾਂ ਜਦੋਂ ਇਲੈਕਸ਼ਨ 'ਚ ਮੇਰਾ ਤਾਂ ਇੱਕੋ ਆ ਜੀ ਕਿ ਆਪਾਂ ਟਾਰਗੇਟ ਇਲੈਕਸ਼ਨ ਲੜਨੀ ਆ, ਇਲੈਕਸ਼ਨ ਲੜਨੀ ਆ। ਇਹ ਉਹ ਹੋ ਜਾਂਦੇ ਆ ਬਾਅਦ 'ਚ ਕਿ ਆ ਵਾਰਡਬੰਦੀ ਠੀਕ ਹੈ ਜਿਵੇਂ ਕਰਤੀ ਠੀਕ ਹੈ ਉਵੇਂ ਲੜਾਂਗੇ ਲੜਾਂਗੇ। ਅਸੀਂ ਤਾਂ ਮਿਹਨਤ ਤੇ ਯਕੀਨ ਰੱਖਣ ਵਾਲੇ ਬੰਦੇ ਆ, ਮਿਹਨਤ ਕਰਕੇ ਜਿੱਤਾਂਗੇ।
ਭੁੱਲਰ ਸਾਹਿਬ, ਜਿਹੜੀਆਂ ਨਗਰ ਕੌਂਸਲ ਦੀਆਂ ਇਲੈਕਸ਼ਨਾਂ ਆ ਰਹੀਆਂ ਆ, ਇਹਦੇ ਵਿੱਚ ਤੁਸੀਂ ਇਕੱਲੇ ਹੀ ਇਲੈਕਸ਼ਨ ਸ਼੍ਰੋਮਣੀ ਅਕਾਲੀ ਦਲ ਲੜੂਗਾ ਜਾਂ ਕਿਸੇ ਨਾਲ ਸਮਝੌਤਾ ਕਰਕੇ ਆਪਾਂ ਇਲੈਕਸ਼ਨ ਲੜਦੇ ਹਾਂ?
ਨਹੀਂ, ਸਮਝੌਤਾ ਤਾਂ ਹਜੇ ਤੱਕ ਫਿਲਹਾਲ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਜੀ।
ਠੀਕ ਹੈ ਜੀ।
ਤੇ ਬਾਕੀ ਹੁਣ ਸਾਰਿਆਂ ਨਾਲ ਸਲਾਹ ਕਰਦੇ ਆ ਸ਼ਾਮ ਨੂੰ, ਆਪਦੇ ਭਾਈਚਾਰਾ ਆਪਣੇ ਜਿਹੜੇ ਲੀਡਰ ਸਾਹਿਬਾਨ ਨੇ ਮਿਊਨਿਸਪਲ ਕੌਂਸਲਾਂ ਦੇ ਉਹਨਾਂ।
ਕਿਆ
ਭੁੱਲਰ ਸਾਹਿਬ, ਨਗਰ ਕੌਂਸਲ ਚੋਣਾਂ ਨੂੰ ਲੈ ਕੇ ਹੀ ਸਵਾਲ ਹੈ। ਨੂਰਮਹਿਲ ਦੇ ਵਿੱਚ ਜਿਹੜੀ ਆ ਕਾਂਗਰਸ ਕਾਬਜ ਰਹੀ ਆ ਕਮੇਟੀ ਤੇ, ਉਹਨਾਂ ਦੇ 5 ਸਾਲਾਂ ਦੇ ਕੰਮਾਂ ਨੂੰ ਲੈ ਕੇ ਜਾਂ ਮੌਜੂਦਾ ਸਰਕਾਰ ਨੇ ਨੂਰਮਹਿਲ ਦੇ ਕੀ ਕੀਤਾ, ਤੁਸੀਂ ਜਦੋਂ ਆਪਣੇ ਵੋਟਰਾਂ ਕੋਲ ਜਾਓਗੇ ਉਸ ਵੇਲੇ ਇਹਨਾਂ ਦੋਨਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਕੰਮ ਤਾਂ ਤੁਸੀਂ ਆਪ ਦੇਖ ਰਹੇ ਹੋ ਕਿੰਨੇ ਕੁ ਹੋਏ ਹੋਏ ਆ ਕਿ ਜਿੰਨਾ 10 ਸਾਲ ਹੋ ਗਏ ਅਕਾਲੀ ਦਲ ਲਾਂਭੇ ਗਏ ਨੂੰ, ਸਰਕਾਰ ਹੈ ਨਹੀਂ, ਆ 10ਵਾਂ ਸਾਲ ਚੱਲ ਪਿਆ, 2026 ਚੜ੍ਹ ਗਿਆ, ਤੇ ਕੰਮਕਾਰ ਤੁਸੀਂ ਆਪ ਹੀ ਦੇਖ ਰਹੇ ਹੋ, ਕੋਈ ਡਿਵੈਲਪਮੈਂਟ, ਕੋਈ ਮੇਜਰ ਡਿਵੈਲਪਮੈਂਟ ਨਹੀਂ ਹੋਈ ਜੀ। ਉਹੀ ਪੁਰਾਣੇ ਜਿਹੜੇ ਆਪਣੇ ਇਸ਼ੂ ਆ, ਉਹੀ ਸਟਿਲ ਸੀਵਰੇਜ ਦਾ ਉਵੇਂ ਸਟਿਲ ਪੈਂਡਿੰਗ ਆ ਜੀ, ਕੋਈ ਉਹ ਸੁਧਾਰ ਨਹੀਂ, ਕੋਈ ਉਹ ਚੀਜ਼ਾਂ ਨਹੀਂ। ਤੇ ਮੈਂ ਤਾਂ
ਜ਼ਿੰਮੇਵਾਰ ਕਿਹਨੂੰ ਕਹਿੰਦੇ ਆ ਤੁਸੀਂ ਦੋਨੇ ਪਾਰਟੀਆਂ ਨੂੰ ਲੈ ਕੇ? ਜੇ ਕਾਂਗਰਸ ਦੀ ਕਾਬਜ ਆ, ਕਾਂਗਰਸ ਇੱਥੇ ਨਗਰ ਕੌਂਸਲ ਤੇ ਸਰਕਾਰ ਆਮ ਆਦਮੀ ਪਾਰਟੀ ਦੀ,
ਜ਼ਿੰਮੇਵਾਰ ਤਾਂ ਜੀ ਜਿਹੜਾ ਨੁਮਾਇੰਦਗੀ ਕਰਦਾ ਹੁੰਦਾ ਉਹਦੀ ਜ਼ਿੰਮੇਵਾਰੀ ਹੁੰਦੀ ਹੈ, ਤੇ ਜਿਹਦੀ ਸਰਕਾਰ ਆ ਉਹਦੀ ਵੀ ਜ਼ਿੰਮੇਵਾਰੀ ਹੁੰਦੀ ਹੈ। ਕਿਉਂ ਜੇ ਕਹੀਏ ਕਿ ਇੱਕ ਮਿਊਨਿਸਪਲ ਕਾਰਪੋਰੇਸ਼ਨ ਦਾ ਪ੍ਰਧਾਨ ਹੋ ਕੇ ਤੇ ਉਹ ਸਾਰਾ ਕੁਝ ਕਰਾ ਸਕਦਾ, ਉਹ ਵੀ ਸੰਭਵ ਨਹੀਂ। ਉਹ ਜਿਹੜੀ ਸਰਕਾਰ ਹੋਊਗੀ ਜੀ, ਜੇ ਉਹ ਕੁਛ ਉਹਨੂੰ ਯੋਗਦਾਨ ਪਾਊਗਾ। ਤੇ ਇੱਕ ਪਤਾ ਕੀ ਆ, ਆਪਣੇ ਤੌਰ ਤੇ ਲੀਕ ਖਿੱਚ ਲੈਂਦੇ ਹਾਂ ਆਪਾਂ। ਇਹ ਬਹੁਤ ਸਾਡੇ ਦੇਸ਼ ਦਾ ਨੁਕਸਾਨ, ਮਤਲਬ ਅਸੀਂ ਪਿਛੜੇ ਹੈ ਨਾ ਇਸ ਗੱਲੋਂ ਆ ਕਿ ਜੇ ਕਾਂਗਰਸ ਦਾ ਬਣਿਆ ਤਾਂ ਸਾਡੇ ਆਮ ਆਦਮੀ ਪਾਰਟੀ ਵਾਲਿਆਂ ਨੇ ਡਿਵੈਲਪਮੈਂਟ ਨਹੀਂ ਕਰਨ ਦੇਣੀ, ਜਾਂ ਜੇ ਅਕਾਲੀ ਦਲ ਦਾ ਬਣਿਆ ਤਾਂ ਕਾਂਗਰਸ ਵਾਲਿਆਂ ਨੇ ਡਿਵੈਲਪਮੈਂਟ ਨਹੀਂ ਕਰਨ ਦੇਣੀ। ਇਹ ਬੜੀ ਗਲਤ ਪਿਰਤ ਆ। ਇਹ ਅਸਲ ਜੇ ਆਪਾਂ ਜ਼ਿੰਦਗੀ 'ਚ ਕਾਮਯਾਬ ਹੋਣਾ, ਆਪਾਂ ਲੋਕਾਂ ਨੂੰ ਵਾਕਈ ਲੋਕਾਂ ਦੀ ਸੇਵਾ ਕਰਨੀ ਆ, ਤੇ ਇਹ ਬਿਲਕੁਲ ਭੁੱਲਣੀ ਚਾਹੀਦੀ ਇਹ ਚੀਜ਼। ਠੀਕ ਆ, ਅਸਲ 'ਚ ਭਾਈਚਾਰਾ, ਮੈਂ ਹਮੇਸ਼ਾ ਮੇਰਾ ਇਹੀ ਕਹਿਣਾ ਹੁੰਦਾ ਕਿ ਯਾਰ ਚੋਣਾਂ ਬਣੀਆਂ ਨੇ, ਜਿੱਦਣ ਰਿਜ਼ਲਟ ਆ ਗਿਆ ਤੇ ਉਸ ਤੋਂ ਬਾਅਦ ਆਪਦੀ ਭਾਈਚਾਰਕ ਸਾਂਝ ਨਹੀਂ ਤੋੜਨੀ ਚਾਹੀਦੀ। ਤੁਸੀਂ ਆਪਦੇ ਪਿੰਡਾਂ 'ਚ ਭਾਈਚਾਰੇ ਨਾਲ ਵਰਤੋ ਉਵੇਂ, ਕਿਉਂ ਨਹੀਂ ਸਾਰੇ ਵੱਡੇ ਲੀਡਰ ਨਹੀਂ ਵਰਤਦੇ, ਸਾਰਿਆਂ ਦੇ ਇੱਕ ਦੂਏ ਦੇ ਵਿਆਹਾਂ ਤੇ ਨਹੀਂ ਜਾਂਦੇ, ਸਾਡਾ ਸਾਰਿਆਂ ਨਾਲ ਸਹਿਚਾਰ ਹੁੰਦਾ। ਇਹ ਬਹੁਤ ਜਿਹੜੀ ਆ ਆਪਾਂ ਯਾਰ ਕੱਲੇ ਕੱਲੇ ਅੱਜ ਕੱਲ੍ਹ ਨਿਆਣੇ ਰਹਿ ਗਏ, ਕੋਈ ਦੁਸ਼ਮਣੀਆਂ ਦਾ ਕੋਈ ਫਾਇਦਾ ਨਹੀਂਗਾ, ਤੇ ਵੱਧ ਤੋਂ ਵੱਧ ਆਪਾਂ ਭਾਈਚਾਰਕ ਸਾਂਝ ਬਣਾ ਕੇ ਚੱਲੀਏ। ਸਾਡੇ ਗੁਰੂ ਮਹਾਰਾਜ ਦਾ ਇਹ ਠੀਕ ਹੈ, ਇਲੈਕਸ਼ਨਾਂ ਇੱਕ ਬਣੀਆਂ ਨੇ, ਡੈਮੋਕ੍ਰੇਸੀ ਦਾ ਹਿੱਸਾ ਨੇ, ਪਰ ਆਪਾਂ ਨੂੰ ਭਾਈਚਾਰਕ ਸਾਂਝ ਬਣਾ ਕੇ ਜ਼ਰੂਰ ਰੱਖਣੀ ਚਾਹੀਦੀ। ਜਦੋਂ ਚੋਣਾਂ ਮਚੋੜ ਰਿਜ਼ਲਟ ਨਿਕਲ ਗਿਆ, ਈਰਖਾ ਰੱਖ ਕੇ ਨਾ ਤਾਂ ਹੁਣ ਤੂੰ ਜਿੱਤ ਜਾਏਗਾ, ਨਾ ਉਹ ਜੇ ਜਿੱਤਿਆ ਹੋਇਆ, ਮਤਲਬ ਇਹ ਬਿਲਕੁਲ ਗਲਤ ਪਿਰਤ ਆ। ਇਹ ਚੰਗੀ ਸੋਚ ਨਾਲ ਤੇ ਮੈਂ ਨੌਜਵਾਨ ਵੀਰਾਂ ਨੂੰ ਜੋ ਪੁਰਾਣੇ ਪਿਛਲੇ ਸਮੇਂ ਚੱਲਦਾ ਚੱਲਦਾ, ਇਹ ਨੌਜਵਾਨ ਵੀਰਾਂ ਨੂੰ ਵੀ ਇਹ ਕਰਦਾ ਕਿ ਇਹ ਜਦੋਂ ਵੀ ਰਿਜ਼ਲਟ ਹੋ ਜਾਂਦਾ, ਨਿਬੜ ਜਾਂਦੇ ਚੀਜ਼ਾਂ, ਤੇ ਉਵੇਂ ਆਪਦਾ ਭਾਈਚਾਰਕ ਸਾਂਝ ਬਣਾ ਕੇ ਚੱਲਿਆ ਕਰੋ।
ਇਹ ਭਾਈ
ਭੁੱਲਰ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਤੁਹਾਡੇ ਕੀ ਵਿਚਾਰ ਹੈ?
<laughs> ਉਹ ਤਾਂ ਤੁਹਾਨੂੰ ਪਤਾ ਹੀ ਹੈ ਜੀ, ਯੁੱਧ ਕੰਧਾਂ ਕੁੰਧਾਂ ਤੇ ਤਾਂ ਬਹੁਤ ਹੋ ਰਹੇ ਆ, ਲਿਖਣ ਵਾਲੇ ਤਾਂ ਵਿਚਾਰੇ ਜਿਹੜੇ ਲਿਖਦੇ ਆ ਉਹ ਬਹੁਤ ਯੁੱਧ ਕਰ ਰਹੇ ਆ ਲਿਖਣ ਲੁਖਣ 'ਚ। ਊਂ ਤਾਂ ਮੈਨੂੰ ਕੋਈ ਫਰਕ ਲੱਗਦਾ ਨਹੀਂ ਜੀ।
ਇੱਥੇ ਜਿਵੇਂ ਤੁਸੀਂ ਭਾਈਚਾਰਕ ਸਾਂਝ ਦੀ ਵਾਰ-ਵਾਰ ਗੱਲ ਕੀਤੀ ਆ, ਪਿਛਲੀ ਚੋਣ ਵਿੱਚ ਲੰਘੀ ਜਿਹੜੀ, ਉੱਥੇ ਵੀ ਤੁਹਾਡੀ ਭਾਈਚਾਰਕ ਸਾਂਝ ਤਹਿਤ ਬੀਜੇਪੀ ਨਾਲ ਸਮਝੌਤਾ ਸੀ 2-3 ਸੀਟਾਂ ਤੇ।
ਹਾਂਜੀ।
ਤੇ ਹੁਣ ਵਾਲੀਆਂ ਜਿਹੜੀਆਂ ਕੌਂਸਲ ਦੀਆਂ, ਉੱਥੇ ਵੀ ਅਜਿਹਾ ਸਮਝੌਤਾ ਹੋ ਸਕਦਾ?
ਨਹੀਂ ਭਾਜੀ, ਪਤਾ ਕੀ ਹੈ, ਉਹ ਵੀ ਜਿਹੜੇ ਆਪਣੇ ਸਾਰੇ ਕਿਉਂ ਭੁੱਲਰ ਸਾਹਿਬ, ਆਪਾਂ ਤਕਰੀਬਨ 2007 ਤੋਂ, ਸੌਰੀ, 1997 ਤੋਂ ਲੈ ਕੇ 2012 ਤੱਕ ਆਪਾਂ ਉਦੋਂ ਆਪਣੇ ਪਰਿਵਾਰ ਸੇਵਾ ਕਰਦਾ ਰਿਹਾ ਵਾ ਤੇ ਉਹ ਭਾਈਚਾਰਕ ਸਾਂਝਾਂ ਤਾਂ ਸੀਗੀਆਂ ਹੀ। ਹੁਣ ਆਪਾਂ ਛੋਟੀ ਇਲੈਕਸ਼ਨ ਤੇ ਕੋਈ ਆਪਾਂ ਜੇ ਕੋਈ ਜਿੱਤਦਾ ਇੱਕ ਦੂਆ, ਉਹ ਕਹਿੰਦੇ ਸਾਡੀ ਮਦਦ ਕਰ ਦਿਓ, ਜਿੱਥੇ ਸਾਡਾ ਕੈਂਡੀਡੇਟ ਨਹੀਂ ਖੜਾ ਸੀਗਾ ਤੇ ਉੱਥੇ ਅਸੀਂ ਕਰਤੀ। ਤੇ ਉਹ ਚ ਜਿਵੇਂ ਵੀ ਆ, ਬਾਕੀ ਹੁਣ ਸ਼ਾਮ ਨੂੰ ਅਸੀਂ ਮੀਟਿੰਗ ਕਰਾਂਗੇ, ਜਿਵੇਂ ਸਾਡੇ ਭਰਾ ਕਹਿਣਗੇ ਉਵੇਂ ਆਪਾਂ ਦੇਖ ਲਾਂਗੇ, ਉਹ ਵਿਚਾਰ ਲਾਂਗੇ।
ਠੀਕ ਹੈ।
ਧੰਨਵਾਦ।